ਹਾਂਜੀ ਸੂਦ ਸਾਹਿਬ, ਨਮਸਕਾਰ ਜੀ।
ਨਮਸਕਾਰ ਸਰ, ਕੀ ਹਾਲ ਹੈ ਜੀ?
ਠੀਕ ਹੈ ਜੀ, ਠੀਕ ਹੈ। ਸੂਦ ਸਾਹਿਬ, ਇੱਕ ਸੈਕਰਡ ਹਾਰਟ ਸਕੂਲ ਦੇ ਮਸਲੇ 'ਚ ਆਪਾਂ ਪਹਿਲਾਂ ਵੀ ਇੱਕ ਖਬਰ ਕੀਤੀ ਸੀ, ਤੁਸੀਂ ਵੀ ਅ, ਉਹਨਾਂ ਤੇ ਜਿਹੜਾ ਨਜਾਇਜ਼ ਕਬਜ਼ਿਆਂ ਦੇ ਦੋਸ਼ ਲਾਏ ਸੀਗੇ, ਉਸ ਸੰਬੰਧ 'ਚ ਤੁਸੀਂ ਕੰਪਲੇਂਟਸ ਕੀਤੀ ਸੀ ਤੇ ਮੈਨੂੰ ਪਤਾ ਲੱਗਿਆ ਵੀ ਅੱਜ ਕੋਈ ਉਹਦੇ 'ਚ ਪ੍ਰੋਗਰੈਸ ਹੋਈ ਹੈ। ਜਾਣਕਾਰੀ ਦਿਓਗੇ ਕਿ ਕੀ ਪ੍ਰੋਗਰੈਸ ਹੋਈ ਹੈ?
ਬਿਲਕੁਲ ਅ, ਸਰ, ਮੈਂ ਅ, ਪਹਿਲਾਂ ਤਾਂ ਤੁਹਾਡੇ ਚੈਨਲ ਰਾਹੀਂ ਮੈਂ ਸਾਰਿਆਂ ਦਾ ਸਵਾਗਤ ਕਰਦਾ ਜੀ ਔਰ ਧੰਨਵਾਦ ਕਰਦਾ ਵੀ ਤੁਸੀਂ ਆਏ ਔਰ ਇਸ ਜਗ੍ਹਾ ਨੂੰ, ਕਿਉਂਕਿ ਤੁਸੀਂ ਵੀ ਉਸ ਮਸਲੇ ਤੇ ਕਾਫੀ ਦੇਰ ਦੇ ਲੜਾਈ ਲੜ ਰਹੇ ਹੋ, ਕਿਉਂਕਿ ਤੁਹਾਡਾ ਵੀ ਰਸਤਾ ਉਹ ਦਸਾਂਝ ਰੋਡ ਹੀ ਹੈ।
ਬਿਲਕੁਲ।
ਔਰ ਉਧਰਲੇ ਪਿੰਡਾਂ ਦੇ ਲੋਕ ਤੁਹਾਡੇ ਨਾਲ ਕਾਫੀ ਸਹਿਚਾਰ ਰੱਖਦੇ ਆ ਔਰ ਕਾਫੀ ਵਾਰੀ ਤੁਹਾਡੀ ਵੀ I think ਉੱਥੇ ਲੜਾਈ ਹੋ ਚੁੱਕੀ ਹੈ।
ਹਾਂ, ਬਹਿਸ।
ਕਿਉਂਕਿ ਬੇਸਿਕਲੀ ਗੱਲ ਕੀ ਹੈ ਜੀ, ਉੱਥੇ ਸਕੂਲ ਨੇ ਇੱਕ ਬਿਲਡਿੰਗ ਪਾਸ ਕਰਾਈ ਸੀ ਜੀ ਕਰੋਨਾ ਕਾਲ ਤੋਂ ਪਹਿਲਾਂ।
ਹਾਂਜੀ।
ਠੀਕ ਹੈ ਜੀ, ਉਹਦੀ ਅਸੀਂ ਲਗਾਤਾਰ ਕੰਪਲੇਂਟਸ ਕਰ ਰਹੇ ਸੀ। ਇਹਨਾਂ ਨੇ ਨਹਿਰੀ ਤੇ ਜੰਗਲਾਤ ਵਿਭਾਗ ਦੇ ਪੇੜ ਕੱਟ ਲਏ ਤੇ ਨਹਿਰੀ ਜਗ੍ਹਾ ਨੱਪ ਲਈ।
ਹਾਂਜੀ।
ਉਹਦੇ 'ਚ ਕੀ ਹੁੰਦਾ ਸੀ ਜੀ, ਅਸੀਂ ਸੀਐਮ ਆਫਿਸ 'ਚ ਅਸੀਂ ਉੱਤੇ ਕੰਪਲੇਂਟਸ ਭੇਜਦੇ ਸੀ, ਉਹ ਕੰਪਲੇਂਟਸ ਆਉਂਦੀਆਂ ਸੀ, ਬਣੀਆਂ ਬਣੀਆਂ ਕੰਪਲੇਂਟਸ ਇੱਕ ਬਠਿੰਡੇ ਐਕਸੀਅਨ ਕੋਲ ਭੇਜਦੇ ਸੀ।
ਹੂੰ ਹੂੰ
ਉਹ ਐਕਚੁਅਲ ਸਾਨੂੰ ਬਾਅਦ 'ਚ ਪਤਾ ਲੱਗਿਆ ਵੀ ਉਹ ਬੰਦਾ ਜਦੋਂ ਨਕਸ਼ਾ ਪਾਸ ਉਸ ਬੰਦੇ ਨੇ ਕੀਤਾ ਸੀ, ਉਹ ਅੱਗੇ ਐਸਡੀਓ ਹੁੰਦਾ ਸੀ, ਉਹਨੂੰ ਹੁਣ ਵਿਜੀਲੈਂਸ ਨੇ ਫੜਿਆ ਹੋਇਆ।
ਹਾਂਜੀ।
ਹਨਾ ਜੀ, ਉਹ ਉੱਥੋਂ ਮੋੜ ਦਿੰਦਾ ਸੀ। ਇਸ ਵਾਰੀ ਅਸੀਂ ਫੇਰ ਇਸ ਮਹੀਨੇ ਦੁਬਾਰਾ complaint CM house CM office ਕੀਤੀਆਂ। ਉਹਨਾਂ ਨੂੰ ਅਸੀਂ ਦੱਸਿਆ ਸਾਰਾ ਤਫਸੀਲ ਚ ਕਿ ਵੀ ਇਹ ਬੰਦੇ ਕੋਲ ਹੀ ਤੁਸੀਂ ਦੁਬਾਰਾ ਇਨਕੁਆਇਰੀ ਭੇਜ ਰਹੇ ਹੋ, ਆਲਰੇਡੀ ਇਹ ਐਸਡੀਓ ਸੀਗਾ ਇੱਥੇ। ਉਹਨਾਂ ਨੇ ਫਿਰ ਉਹਨਾਂ ਮੋਗਾ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਔਰ ਮੋਗਾ ਪ੍ਰਸ਼ਾਸਨ ਨੇ ਮੇਰੇ ਖਿਆਲ ਨਾਲ ਪਿਛਲੇ ਵੀਹਾਂ ਪੱਚੀਆਂ ਦਿਨਾਂ 'ਚ ਇੰਨੀ ਤੇਜ਼ੀ ਨਾਲ ਸਾਰਾ ਕੰਮ ਕੀਤਾ ਹੈ ਕਾਰਪੋਰੇਸ਼ਨ ਨੇ। ਮੈਂ ਮਤਲਬ ਧੰਨਵਾਦ ਕਹਿਣਾ ਚਾਹੁੰਦਾ ਡੀਸੀ ਮੋਗਾ ਨੂੰ, ਏਡੀਸੀ ਕਾਰਪੋਰੇਸ਼ਨ ਨੂੰ, ਏਡੀਸੀ ਮੋਗਾ ਕਮ ਕਾਰਪੋਰੇਸ਼ਨ ਕਮਿਸ਼ਨਰ ਕਾਰਪੋਰੇਸ਼ਨ ਨੂੰ, ਕਿ ਉਹਨਾਂ ਨੇ ਇੰਨੀ ਫੁਰਤੀ ਨਾਲ ਇਸ ਮੈਟਰ ਨੂੰ ਹੁਣ ਸੋਲਵ ਕੀਤਾ ਹੈ। ਮੈਂ ਹੁਣ ਮੇਨ ਗੱਲ ਤੇ ਤੁਹਾਨੂੰ ਦੱਸਦਾ ਜੀ, ਜਿਹੜਾ ਸੈਕਰਡ ਹਾਰਟ ਸਕੂਲ ਹੈ ਜੀ, ਇਹਨਾਂ ਨੂੰ ਮੋਗਾ ਕਾਰਪੋਰੇਸ਼ਨ ਨੇ ਬਹੱਤਰ ਘੰਟੇ ਦਾ ਨੋਟਿਸ ਦੇ ਦਿੱਤਾ ਹੈ ਵੀ ਤੁਸੀਂ ਬਹੱਤਰ ਘੰਟੇ ਦੇ ਵਿੱਚ ਜਿਹੜੀ ਤੁਸੀਂ ਨਜਾਇਜ਼ ਉਸਾਰੀ ਕੀਤੀ ਵੀ ਹੈ, ਉਹ ਸਾਰੀ ਤੁਸੀਂ ਢਾਓ। ਜੇ ਤੁਸੀਂ ਨਹੀਂ ਢਾਓਗੇ ਤਾਂ ਉਸ ਉਸਾਰੀ ਨੂੰ ਕਾਰਪੋਰੇਸ਼ਨ ਤੋੜੂਗਾ ਤੇ ਖਰਚਾ ਵੀ ਇਹਨਾਂ ਤੋਂ ਲਊਗਾ, ਜਿਹੜੇ ਜੇਸੀਬੀਆਂ ਦਾ ਜਾਂ ਲੇਬਰ ਦਾ ਖਰਚਾ ਲੱਗੂਗਾ ਜੀ।
ਹੂੰ।
ਕਿਉਂਕਿ ਇਹ ਇਹਨਾਂ ਨੇ ਇੰਨਾ ਕੁ ਧੱਕਾ ਕੀਤਾ ਹੋਇਆ ਜੀ ਉੱਤੇ ਸਾਂਝ ਰੋਡ ਦੇ ਉੱਤੇ। ਇੱਕ ਤਾਂ ਸੜਕ ਉਹ ਲਿੰਕ ਰੋਡ ਹੈ।
ਬਿਲਕੁਲ।
ਠੀਕ ਹੈ, ਤੁਸੀਂ ਚਲੋ ਅਸੀਂ ਕਹਿੰਦੇ ਹਾਂ ਸਕੂਲ ਬਣਿਆ ਵਧੀਆ ਬਣਿਆ, ਤੁਸੀਂ ਕਰੋੜਾਂ ਰੁਪਏ ਤੁਸੀਂ ਜੀਟੀ ਰੋਡ ਤੇ ਕਿਤੇ ਖੁੱਲੀ ਥਾਂ ਤੇ ਬਣਾ ਲੈਂਦੇ। ਉੱਥੇ ਪਿੰਡਾਂ ਨੂੰ ਜਾਣ ਵਾਲਾ ਛੋਟੀ ਜਿਹੀ ਲਿੰਕ ਰੋਡ ਹੈ ਦਸ ਪੰਦਰਾਂ ਫੁੱਟ ਚੌੜੀ, ਉੱਥੇ ਇਹਨਾਂ ਨੇ ਭਾਈ ਸਾਹਿਬ ਘੱਟੋ ਘੱਟ ਚਾਰ ਕੇ ਪੰਜ ਕਨੈਕਸ਼ਨ ਸਕੂਲ ਦੇ ਸੜਕ ਤੇ ਲਏ ਹੋਏ ਆ, ਨਵੀਂ ਸੜਕ ਬਣੀ ਸੀ।
ਬਿਲਕੁਲ।
ਉੱਥੇ ਗੋਡਿਆਂ ਜਿੰਨੇ ਜਿੰਨੇ ਟੋਏ ਆ। ਮੈਂ ਤੁਹਾਨੂੰ ਜ਼ਰੂਰ ਕਹੂੰਗਾ ਵੀ ਤੁਸੀਂ ਇੱਕ ਵਾਰੀ ਅ, ਆਪਣੇ ਅ, ਜਾ ਕੇ ਤੁਸੀਂ ਇੱਕ ਵਾਰੀ ਉਹ ਵੀਡੀਓ ਜ਼ਰੂਰ ਸੜਕ ਦੀ ਜ਼ਰੂਰ ਪਾਇਓ ਤੇ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ, ਪ- ਆਪਣੇ ਸਰੋਤਿਆਂ ਨੂੰ ਪਤਾ ਲੱਗੇ ਉੱਥੇ ਕਿੰਨੀ ਪ੍ਰੋਬਲਮ ਆ ਰਹੀ ਹੈ, ਵੀ ਜਦੋਂ ਲੋਕ ਰਾਤ ਬਰਾਤ ਲੰਘਦੇ ਆ, ਚਲੋ ਦਿਨੇ ਦਾ ਬਚਾਅ ਹੋ ਜਾਂਦਾ, ਪਰ ਰਾਤ ਬਰਾਤ ਇੱਕਦਮ ਟੋਏ ਏਡੇ ਡੂੰਘੇ ਡੂੰਘੇ ਹੁੰਦੇ ਆ, ਪ- ਪਤਾ ਹੀ ਨਹੀਂ ਲੱਗਦਾ ਕਿੰਨੇ ਲੋਕ ਗਿਰਦੇ ਆ।
ਪਰਸੋਂ ਹੀ ਇੱਕ ਦੁਰਘਟਨਾ ਵਾਪਰੀ ਹੈ ਮੇਰੇ ਸਾਹਮਣੇ।
ਬਿਲਕੁਲ, ਆਪਾਂ ਜਦੋਂ ਪਿਛਲੀ ਵਾਰ ਵੀ ਇਕੱਠੇ ਹੋਏ ਸੀ, ਉਦੋਂ ਇੱਕ ਟਰੈਕਟਰ ਖੁੱਭਿਆ ਸੀ ਜੋ ਬਾਰਿਸ਼ਾਂ ਹੋਈਆਂ।
ਉਦੋਂ ਟਰੈਕਟਰ। ਬਿਲਕੁਲ, ਬਿਲਕੁਲ।
ਹਨਾ, ਇਹਨਾਂ ਨੇ ਬਗੈਰ ਇਹਨਾਂ ਦਾ ਇੰਨਾ ਕੁ ਧੱਕਾ ਚੱਲਦਾ, ਇਹਨਾਂ ਨੂੰ ਐ ਸੀ ਵੀ ਰੂਲਿੰਗ ਪਾਰਟੀ ਵਾਲੇ ਦੇ ਬੱਚੇ ਇੱਥੇ ਪੜ੍ਹਦੇ ਆ ਜਾਂ ਰੂ- ਕੋਈ ਲੀਡਰਾਂ ਦੇ ਅ, ਆਪਣਾ ਕਿਸੇ ਅਫਸਰਾਂ ਦੇ ਬੱਚੇ ਪੜ੍ਹਦੇ ਆ, ਹੋਰ ਪੜ੍ਹਦੇ ਆ, ਵੀ ਸਾਡਾ ਕੋਈ ਬਾਲ ਵਿੰਗਾ ਨਹੀਂ ਕਰਦਾ। ਐ ਨਹੀਂ ਹੁੰਦਾ ਜੀ। ਜਿਹੜਾ ਕਾਨੂੰਨ ਹੈ, ਕਾਨੂੰਨ ਸਾਰਿਆਂ ਲਈ ਬਰਾਬਰ ਹੈ, ਭਾਵੇਂ ਰਾਜਾ ਭਾਵੇਂ ਰੰਕ ਹੈ। ਠੀਕ ਹੈ ਜੀ, ਕਾਨੂੰਨ ਤਾਂ ਸਾਰਿਆਂ ਲਈ ਬਰਾਬਰ ਹੈ।
ਹੂੰ ਬਿਲਕੁਲ
ਠੀਕ ਹੈ, ਜੇ ਤੁਹਾਡੇ ਕੋਲ ਕਿਸੇ ਵੱਡੇ ਲੀਡਰ ਦੇ ਬੱਚੇ ਵੀ ਪੜ੍ਹਦੇ ਆ, ਉਹ ਕੀ ਵੱਡਾ ਲੀਡਰ ਤੁਹਾਨੂੰ ਇਹ ਕਹਿ ਰਿਹਾ ਵੀ ਤੁਸੀਂ ਸਰਕਾਰੀ ਜ਼ਗੀ- ਜ਼ਮੀਨ ਤੇ ਕਬਜ਼ਾ ਕਰੋ ਜਾਂ ਸਰਕਾਰੀ ਸੜਕ ਨੂੰ ਤੋੜ ਕੇ ਤੁਸੀਂ ਪੰਜ ਪੰਜ ਕਨੈਕਸ਼ਨ ਲੈ ਲਓ? ਚਲੋ ਕਨੈਕਸ਼ਨ ਲੈ ਲਏ ਤੁਸੀਂ, ਪਰ ਉਹ- ਉਹਦੀ ਭਰਨ ਦੀ ਜ਼ਿੰਮੇਵਾਰੀ ਕਿਹਦੀ ਹੈ ਜੀ ਟੋਇਆਂ ਨੂੰ?
ਬਿਲਕੁਲ।
ਤੁਸੀਂ ਰਾਤ ਨੂੰ ਕਨੈਕਸ਼ਨ ਲੈ ਲਏ, ਉਹਨੂੰ ਭਰਨਾ ਕਿਹਨੇ?
ਹੂੰ ਹੂੰ
ਉਹਦੇ ਗੋਡੇ ਗੋਡੇ ਜਿੰਨੇ ਟੋਏ ਹੋਏ ਵੇ ਆ ਦਸਾਂਝ ਰੋਡ ਤੇ, ਤੂੰ ਭਰੂਗਾ ਕੌਣ ਜੀ?
ਹੂੰ ਹੂੰ ਉਹ ਇੱਕ ਸਾਲ ਹੀ ਹੋਇਆ ਸੜਕ ਬਣੇ ਨੂੰ ਸੂਦ ਸਾਹਿਬ, ਤੇ ਉਹ ਸਿਰਫ ਸਕੂਲ ਦੇ ਫਰੰਟ ਤੇ ਜਿਹੜੀ ਹੈਗੀ ਉਹ ਸੜਕ ਦਾ ਬੁਰਾ ਹਾਲ ਹੈ, ਬਾਕੀ ਸਾਡੀ ਸਾਰੀ ਸੜਕ ਹੈ ਜਿਹੜੀ ਉਹ ਵਧੀਆ ਹਾਲਤ 'ਚ ਪਈ ਹੈ।
ਬਿਲਕੁਲ ਜੀ। ਅ, ਭਾਈ ਸਾਹਿਬ, ਉਹਨਾਂ ਨੇ ਨਾ ਸੀਵਰੇਜ ਦੇ ਕਨੈਕਸ਼ਨ ਲਏ ਆ।
ਅੱਛਾ ਜੀ।
ਇਹ ਸੀਵਰੇਜ ਜਥੇਦਾਰ ਤੋਤਾ ਸਿੰਘ ਵੇਲੇ ਉਦੋਂ ਪੈ ਗਿਆ ਸੀਗਾ ਜੀ। ਇਹ ਦਸਾਂਝ ਰੋਡ ਸਾਰੀ ਤੱਕ, ਉੱਤੋਂ ਤੱਕ, ਜਿੱਥੇ ਮੇਨ ਆਪਣਾ ਬਾਹਰ ਕਲੋਨੀ ਬਣੀ ਆ, ਉੱਥੋਂ ਤੱਕ ਸੀਵਰੇਜ ਪੈ ਗਿਆ ਸੀਗਾ ਨਵਾਂ। ਠੀਕ ਹੈ ਜੀ, ਉਹ ਨਵੀਂ ਸੜਕ ਹੀ ਉਦੋਂ ਸਾਰੀ ਬਣੀ ਸੀਗੀ ਔਰ ਇਹਨਾਂ ਨੇ ਉਹ ਪੱਟਤੀ।
ਹੂੰ ਹੂੰ ਹੂੰ
ਯਾਰ ਪੱਟਤੀ ਕੋਈ ਗੱਲ ਨਹੀਂ, ਤੁਸੀਂ ਉਹਨੂੰ ਭਰ ਤਾਂ ਦਿਓ ਯਾਰ।
ਠੀਕ ਹੈ। ਹੂੰ
ਕੋਈ ਵੀ ਸ਼ਹਿਰ ਦਾ ਬੰਦਾ, ਸ਼ਹਿਰ ਦਾ ਕੋਈ ਆਮ ਨਾਗਰਿਕ, ਜੇ ਕੋਈ ਸੜਕ ਤੋਂ ਪਾਣੀ ਦਾ, ਸੀਵਰੇਜ ਦਾ ਕਨੈਕਸ਼ਨ ਲੈਂਦਾ, ਉਹਨੂੰ ਇੰਨੀ ਕੁ ਤਾਂ ਅਕਲ ਹੁੰਦੀ ਹੈ ਨਾ ਕਿ ਅਸੀਂ ਉਸ ਨੂੰ ਭਰ ਦਈਏ। ਲੋਕ ਭਰਦੇ ਵੀ ਹੈ, ਸੀਮੈਂਟ ਬਜਰੀ ਪਾ ਕੇ ਉਹਨੂੰ ਭਰਦੇ ਵੀ ਹੈ।
ਹੂੰ ਬਿਲਕੁਲ
ਪਰ ਯਾਰ ਇਹਦਾ ਇੰਨਾ ਸਕੂਲ ਹੈ, ਕਰੋੜਾਂ ਰੁਪਏ ਦਾ ਤੁਸੀਂ ਫੰਡ, ਕਰੋੜਾਂ ਰੁਪਏ ਦੇ ਤੁਹਾਡੇ ਲੋਨ, ਕਰੋੜਾਂ ਰੁਪਏ ਦਾ ਤੁਹਾਡਾ ਸਿਸਟਮ ਹੈ, ਤੇ ਤੁਸੀਂ ਜਿਹੜੇ ਪੰਜ ਕਨੈਕਸ਼ਨ ਲਏ, ਤੁਸੀਂ ਭਰ ਨਹੀਂ ਸਕਦੇ ਉਹਨਾਂ ਨੂੰ? ਉੱਥੇ ਰੋਜ਼, ਹੁਣ ਤੁਸੀਂ ਆਪ ਮੈਨੂੰ ਦੱਸਿਆ ਕੱਲ ਇੱਕ ਮੁੰਡਾ ਕੁੜੀ ਗਿਰੇ ਆ ਨਾ ਰਾਤ, ਉਧਰੋਂ ਆਪਾਂ ਟਰੈਕਟਰ ਖੁੱਬਿਆ ਕੱਢਾ, ਕਿੰਨੀ ਉੱਥੇ ਲੋਕਾਂ ਨੂੰ ਪ੍ਰੋਬਲਮ ਆ ਰਹੀ ਹੈ ਜੀ।
ਬਿਲਕੁਲ, ਹਾਂ, ਦੋਨੇ ਭੈਣ ਭਰਾ
ਮੀਂਹ 'ਚ ਰਾਤ ਹਨੇਰੇ ਉੱਥੇ ਲਾਈਟਾਂ ਹੈ ਨਹੀਂ, ਕੁਛ ਹੈ ਨਹੀਂ। ਫੇਰ ਇਹਨਾਂ ਨੇ ਉੱਥੇ ਬੈਰੀਕੇਡਸ ਲਾਏ ਹੋਏ ਆ ਸਰਕਾਰੀ ਜਗ੍ਹਾ ਦੇ ਉੱਪਰ। ਜੇ ਕੋਈ ਬੰਦਾ ਉਧ- ਬੱਚਾ ਉਧਰ ਦੀ ਨਿਕਲਣ ਦੀ ਕੋਸ਼ਿਸ਼ ਕਰਦਾ ਜਾਂ ਆਮ ਲੋਕ ਨਿਕਲਣ ਦੀ ਕੋਸ਼ਿਸ਼, ਤੇ ਜਿਹੜੇ ਉੱਥੇ ਬਾਊਂਸਰ ਰੱਖੇ ਹੋਏ ਆ ਜਾਂ ਗੇਟਕੀਪਰ, ਉਹ ਲੋਕਾਂ ਨਾਲ ਬਦਮਾਸ਼ੀ ਕਰਦੇ ਆ।
ਹੂੰ ਹੂੰ ਹੋ ਹੋ ਚੁੱਕੇ, ਹਾਂਜੀ।
ਤੁਹਾਡੇ ਨਾਲ ਵੀ I think ਬਹਿਸ ਦੋ ਤਿੰਨ ਵਾਰੀ ਹੋ ਚੁੱਕੀ ਹੈ ਨਾ। ਔਰ ਦੇਖੋ, ਅਸੀਂ ਆਪਣਾ ਸਾਡਾ ਕੋਈ ਪਰਸਨਲ ਰੰਜਿਸ਼ ਨਹੀਂ ਉਹਨਾਂ ਨਾਲ। ਜਿਹੜੀ ਚੀਜ਼ ਸਹੀ ਹੈ ਸਹੀ ਹੈ, ਜਿਹੜੀ ਗਲਤ ਹੈ ਜੀ ਗਲਤ ਹੈ, ਅਸੀਂ ਤਾਂ ਬੋਲਾਂਗੇ।
ਇਹ ਬਿਲਕੁਲ ਬਿਲਕੁਲ। ਸੂਦ ਸਾਹਿਬ, ਇਹ ਫਿਰ ਹੁਣ ਇਹਦਾ ਮਤਲਬ ਬਹੱਤਰ ਘੰਟੇ ਦਾ ਮਤਲਬ ਸੋਮਵਾਰ ਤੱਕ ਜਾਣੀ ਦੀ ਇਨਕਰੋਚਮੈਂਟ ਹੈ ਜਿਹੜੀ ਹਟਾਣੀ ਪਏਗੀ ਉਹਨਾਂ ਨੂੰ, ਹਨਾ?
ਬਿਲਕੁਲ ਜੀ, ਜਿਹੜੀ ਲੈਟਰ ਮੈਨੂੰ ਮ- ਆਈ ਹੈ ਜੀ, ਮੈਨੂੰ ਵੀ ਉਹਦਾ ਤਾਰਾ ਆਇਆ ਲਾਈਟ ਲੈਟਰ ਦਾ, ਕਿਉਂਕਿ ਮੈਂ ਵਾਰੀ-ਵਾਰੀ ਇਸ ਦੇ ਵਿੱਚ ਇਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਿਹਾ ਸੀ ਵੀ ਦੱਸੋ ਤੁਸੀਂ ਕੀ ਐਕਸ਼ਨ ਲੈ ਰਹੇ ਹੋ, ਵੀ ਅਸੀਂ ਦੁਬਾਰਾ ਫਿਰ ਨਹੀਂ ਤਾਂ ਅਸੀਂ ਹਾਈ ਕੋਰਟ ਜਾਈਏ ਇਸ ਮੈਟਰ ਦੇ ਉੱਪਰ। ਤੇ ਪ੍ਰਸ਼ਾਸਨ ਨੇ ਸਾਨੂੰ ਕਹਿਤਾ ਸੀ ਵੀ ਹਾਈ ਕੋਰਟ ਜਾਣ ਦੀ ਲੋੜ ਨਹੀਂ, ਅਸੀਂ ਤੁਰੰਤ ਐਕਸ਼ਨ ਲੈ ਰਹੇ ਹਾਂ।
ਹੂੰ ਹੂੰ
ਥੋੜ੍ਹਾ ਜਿਹਾ ਪ੍ਰਸ਼ਾਸਨ, ਤੁਹਾਨੂੰ ਪਤਾ ਕਈ ਅ, ਕਿਸਾਨੀ ਧਰਨਿਆਂ 'ਚ ਉਹ ਸ- ਸਾਰੇ ਸਿਸਟਮ 'ਚ ਥੋੜ੍ਹਾ ਬਿਜ਼ੀ ਸੀਗਾ, ਹੁਣ ਉਹ ਫ੍ਰੀ ਹੈ, ਉਹਨਾਂ ਨੇ ਤਾਈਓ ਤੁਰੰਤ ਐਕਸ਼ਨ ਲਏ ਆ ਔਰ ਮੈਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਵੀ ਜਿਹੜੀ ਸਰਕਾਰੀ ਥਾਂ ਤੇ ਇਹਨਾਂ ਨੇ ਕਬਜ਼ਾ ਕੀਤਾ ਹੈ। ਅੱਛਾ, ਇੱਕ ਮੋਰ ਓਵਰ ਤੁਹਾਨੂੰ ਗੱਲ ਹੋਰ ਦੱਸਦਾ ਜੀ, ਜਿਹੜਾ ਮੇਨ ਪੁਆਇੰਟ ਹੈ ਜੀ ਜਿਹਦੇ ਤੇ ਇਹ ਸਕੂਲ ਨੇ ਮਰਨਾ ਹੈ। ਜਦੋਂ ਉਸ ਜਗ੍ਹਾ ਤੇ ਇੱਕ ਪਾਸ ਹੈ, ਜਦੋਂ ਸਰਕਾਰੀ ਜਗ੍ਹਾ ਤੋਂ ਬਾਅਦ ਤੀਹ ਫੁੱਟ ਛੱਡ ਕੇ ਤੁਸੀਂ ਆਪਣੀ ਕੰਧ ਬਣਾ ਸਕਦੇ ਹੋ, ਉਸ ਤੋਂ ਬਾਅਦ ਤੁਸੀਂ ਆਪਦੀ ਕੰਸਟਰਕਸ਼ਨ ਕਰ ਸਕਦੇ ਹੋ।
ਬਣਾ ਸਕਦੇ, ਯੈਸ, ਕੰਸਟਰਕਸ਼ਨ ਕਰ ਸਕਦੇ ਆ।
ਇਹਨਾਂ ਨੇ ਕੀ ਕੀਤਾ, ਸਰਕਾਰੀ ਜਗ੍ਹਾ ਦੇ ਉੱਤੇ ਹੀ ਆਪਦੀ ਕੰਧ ਬਣਾ ਲਈ ਤੇ ਨਾਲ ਹੀ ਕੰਸਟਰਕਸ਼ਨ ਸ਼ੁਰੂ ਕਰਕੇ ਗੋਲ ਜਾ ਉਹ ਵੱਡਾ ਆਡੀਟੋਰੀਅਮ ਬਣਾ ਲਿਆ।
ਹੂੰ ਬਿਲਕੁਲ ਬਿਲਕੁਲ, ਹਾਂ।
ਠੀਕ ਹੈ ਜੀ, ਹੁਣ ਤੁਸੀਂ ਆਹ ਦੇਖੋ, ਆਮ ਬੰਦਾ ਜੇ ਕੱਚਾ ਕੋਠਾ ਵੀ ਇਵੇਂ ਪਾ ਲਵੇ ਹਨਾ, ਤੀਹ ਫੁੱਟ ਤੇ ਕੱਚਾ ਕੋਠਾ ਵੀ ਪਾ ਲਵੇ, ਤੇ ਉਸ ਬੰਦੇ ਨੂੰ ਕਾਰਪੋਰੇਸ਼ਨ ਵਾਲੇ ਜੀਣ ਨਹੀਂ ਦਿੰਦੇ।
ਹੂੰ ਬਿਲਕੁਲ।
ਜੇ ਇੱਕ ਬੰਦੇ ਨੇ ਕਿਸੇ ਰੂਲਿੰਗ ਪਾਰਟੀ ਦੇ ਖਿਲਾਫ ਕੋਈ ਮਾੜਾ ਮੋਟਾ ਐਕਸ਼ਨ, ਕੋਈ ਗੱਲਬਾਤ ਵੀ ਕਰਦੇ ਨਾ, ਉਹਦੀ ਦੁਕਾਨ ਘਰ ਤੱਕ ਢਾਣ ਤੇ ਜਾਂਦੇ ਆ।
ਬਿਲਕੁਲ ਬਿਲਕੁਲ ਸਹੀ ਹੈ।
ਤੇ ਇਹ ਤਾਂ ਸ਼ਰੇਆਮ ਯਾਰ ਜੰਗਲਾਤ ਦੀ ਦਰਖਤ ਵੱਢਦੇ, ਸੌ ਸੌ ਸਾਲ ਪੁਰਾਣੇ ਦਰਖਤ ਵੱਢਦੇ।
ਹੂੰ ਮੈਂ
ਸਰਕਾਰਾਂ ਕਹਿੰਦੀਆਂ ਦਰਖਤ ਲਾਓ, ਇਹ ਕਰੋ, ਤੇ ਇਹਨਾਂ ਨੇ ਦਰਖਤ ਹੀ ਵੱਢਤੇ ਜੀ ਉਹ।
ਬਿਲਕੁਲ ਬਿਲਕੁਲ ਮੈਂ ਇਹੀ ਤੁਹਾਡੇ ਤੋਂ ਅਗਲੀ ਗੱਲ ਪੁੱਛਣ ਲੱਗਿਆ ਸੀ ਵੀ ਇਹ ਕਿਹੜੇ ਕਿਹੜੇ ਡਿਪਾਰਟਮੈਂਟਸ ਦੀ ਹੈਗੀ ਇਨਵੋਲਵਮੈਂਟ ਇਸ ਜਗ੍ਹਾ ਜਿਹੜੀ ਹੈ?
ਇਹ ਭਾਜੀ ਇਹ ਨਾ ਇਹ ਨਹਿਰੀ ਵਿਭਾਗ ਦੀ ਹੈ ਤੇ ਜੰਗਲਾਤ ਵਿਭਾਗ ਦੀ ਹੈ ਜੀ।
ਹੂੰ ਹੂੰ ਨਹਿਰੀ ਵਿਭਾਗ ਦੀ ਤਾਂ ਉਹ ਹੋਏਗੀ ਜਿੱਥੇ ਜਿਹੜਾ ਸੂਆ ਲੰਘਦਾ।
ਸੂਆ ਲੰਘਦਾ ਸੀਗਾ ਜੀ।
ਹਾਂਜੀ।
ਉਹਦੇ ਸੂਏ ਦੇ ਬਾਈ ਜੀ ਆਸੇ-ਪਾਸੇ ਨਾ ਪੰਦਰਾਂ ਵੀਹ ਵੀਹ ਫੁੱਟ ਜਗ੍ਹਾ ਸੀਗੀ ਜਿੱਥੇ ਜੰਗਲਾਤ ਮਹਿਕਮੇ ਦੇ ਸੌ ਸੌ ਸਾਲ ਪੁਰਾਣੇ ਪੇੜ ਲੱਗੇ ਸੀ।
ਪਿੱਛੇ ਉਦੋਂ ਪਿੱਛੇ ਵੀ ਲੱਗੇ ਹੋਏ, ਹਾਲੇ ਵੀ ਲੱਗੇ ਹੋਏ।
ਹਾਂ ਬਿਲਕੁਲ, ਹਾਂ ਪਿੱਛੇ ਵੀ ਲੱਗੇ ਹੋਏ ਆ, ਉਦੋਂ ਅੱਗੇ ਵੀ ਲੱਗੇ ਹੋਏ ਆ।
ਹੂੰ
ਇਹਨਾਂ ਨੇ ਕੀ ਕੀਤਾ ਸਕੂਲ ਨੇ, ਇਹਨਾਂ ਨੇ ਜਦੋਂ ਇਹ ਜਗ੍ਹਾ, ਪਹਿਲੀ ਗੱਲ ਤਾਂ ਇਹਨਾਂ ਦਾ ਰਾਹ ਹੀ ਦਸਾਂਝ ਰੋਡ ਤੇ ਬਣਦਾ ਨਹੀਂ ਜੀ।
ਠੀਕ ਹੈ।
ਇਹ ਸਕੂਲ ਦਾ ਰਾਹ ਹੀ ਪਰਲੇ ਪਾਸੇ ਬਣਦਾ ਜੀ, ਇਹ ਸੰਤ ਨਗਰ ਦੀ ਪੈਲੀ ਆ, ਇਹਨਾਂ ਦਾ ਰਾਹ ਹੀ ਪਰੇ ਬਣਦਾ।
ਹੂੰ
ਪਹਿਲੀ ਗੱਲ ਤਾਂ ਇਹਨਾਂ ਨੇ ਰਾਹ ਇੱਧਰ ਨਜਾਇਜ਼ ਖੋਲ੍ਹਿਆ ਹੋਇਆ।
ਅੱਛਾ।
ਇਹ ਲੜਾਈ ਅਸੀਂ ਬਾਅਦ ਚ ਲੜਾਂਗੇ, ਇਹ ਇਹਦੇ ਲਈ ਸਾਨੂੰ ਹਾਈ ਕੋਰਟ ਜਾਣਾ ਪੈਣਾ।
ਹੂੰ ਹੂੰ ਹੂੰ
ਠੀਕ ਹੈ ਜੀ। ਉਹ ਇਹਨਾਂ ਦਾ ਰਾਹ ਇੱਧਰ ਨਹੀਂ ਬਣਦਾ। ਜਿਹੜੀ ਵੀ ਜ਼ਮੀਨ ਇਹਨਾਂ ਨੇ ਲਈ ਹੈ, ਉਹ ਜਿਹੜੇ ਜੱਟ ਤੋਂ ਜ਼ਮੀਨ ਲਈ ਆ, ਉਹਦੀ ਪਈ ਪਰਲੇ ਪਾਸੇ ਸੰਤ ਨਗਰ ਵੱਲ ਦੀ ਆਉਂਦੀ ਸੀ। ਇੱਧਰ ਵੀ ਇਹਨਾਂ ਨੇ ਰਸਤਾ ਗਲਤ ਖੋਲ੍ਹਿਆ ਹੋਇਆ। ਜਿਹੜਾ ਇਹਨਾਂ ਸਕੂਲ ਨੇ ਮਗਰਲਾ ਗੇਟ ਖੋਲ੍ਹਿਆ, ਸਹੀ ਰਾਹ ਉਹ ਹੈ ਇਹਨਾਂ ਦਾ, ਨਾ ਕਿ ਦਸਾਂਝ ਰੋਡ ਤੇ ਹੈ।
ਠੀਕ ਹੈ ਠੀਕ ਹੈ ਠੀਕ ਠੀਕ
ਇਹ ਗਲਤ ਖੋਲ੍ਹਿਆ ਹੋਇਆ ਜੀ। ਇਹ ਸਾਰੇ ਅਫਸਰਾਂ ਨੂੰ ਅਸੀਂ ਦੱਸ ਚੁੱਕੇ ਆ ਜੀ, ਉੱਪਰ ਤੱਕ ਸਾਰਿਆਂ ਨੂੰ ਪਤਾ ਹੈ। ਜੇ ਉਸ ਤੇ ਨਹੀਂ ਐਕਸ਼ਨ ਲਿਆ ਜਾਊਗਾ, ਫਿਰ ਇਹਦੇ ਮਸਲੇ ਤਾਂ ਹੀ ਕੋਰਟ 'ਚ ਜਾਵਾਂਗੇ।
ਠੀਕ ਹੈ ਠੀਕ ਹੈ ਠੀਕ ਹੈ। ਤਾਂ ਉਮੀਦ ਹੈ ਵੀ ਤੁਹਾਨੂੰ ਕਾਰਪੋਰੇਸ਼ਨ ਇਹ ਐਕਸ਼ਨ ਲੈਣ 'ਚ ਕਾਮਯਾਬ ਰਹੂਗਾ।
ਬਿਲਕੁਲ ਜੀ, ਕਾਰਪੋਰੇਸ਼ਨ ਦੇ ਹੁਣ ਤਾਂ ਨੋਟਿਸ, ਹੁਣ ਤਾਂ ਬਹੱਤਰ ਘੰਟੇ ਦਾ ਟਾਈਮ ਦਿੱਤਾ ਜੀ, ਹੁਣ ਰਹਿ ਕੇ ਗਿਆ। ਪਰ ਇਹਨਾਂ ਨੇ ਦੂਜੇ ਮਹੀਨੇ 'ਚ ਵੀ ਕਾਰਪੋਰੇਸ਼ਨ ਨੇ ਇਹਨਾਂ ਨੂੰ ਨੋਟਿਸ ਭੇਜਿਆ ਸੀਗਾ। ਉਸ ਨੋਟਿਸ ਦਾ ਇਹਨਾਂ ਨੇ ਜਿਹੜਾ ਜਵਾਬ ਦਿੱਤਾ ਸੀਗਾ ਕਾਰਪੋਰੇਸ਼ਨ ਨੇ, ਉਹ ਜਿਹੜੇ ਹੁਣ ਵਾਲੇ ਅੱਜ ਵਾਲੀ ਜਿਹੜਾ ਇਹਨਾਂ ਨੂੰ ਭੇਜਿਆ ਨੋਟਿਸ, ਉਹ 'ਚ ਲਿਖਿਆ ਵੀ ਤੁਹਾਡੇ ਜਿਹੜੇ ਜਵਾਬ ਸੀਗੇ ਅਨਸੈਟਿਸ ਅਸੀਂ ਸੀਗੇ ਅਨਸੈਟਿਸਫਾਈ ਉਸ ਤੋਂ, ਉਹ ਅਸੀਂ ਦਾਖਲ ਦਫ਼ਤਰ ਕਰਤੀ ਹੈ। ਅਸੀਂ ਤੁਹਾਨੂੰ ਬਹੱਤਰ ਘੰਟੇ ਦਾ ਨੋਟਿਸ ਦੇ ਰਹੇ ਹਾਂ, ਬਹੱਤਰ ਘੰਟੇ ਜੀ।
ਯਾਨੀ ਕਿ ਉਹਨੂੰ ਰਿਜੈਕਟ ਕਰ ਦਿੱਤਾ ਜਿਹੜਾ ਇਹਨਾਂ ਨੇ ਜਵਾਬ ਦਿੱਤਾ ਸੀ।
ਬਿਲਕੁਲ ਜੀ, ਅੱਜ ਬਾਰਾਂ ਵਜੇ ਤੋਂ ਬਹੱਤਰ ਘੰਟੇ ਸ਼ੁਰੂ ਹੋ ਗਏ ਜੀ ਇਹਨਾਂ ਦੇ ਨੋਟਿਸ ਉਹਨਾਂ ਨੂੰ ਇਸ਼ੂ ਹੋ ਗਿਆ, ਜਦ ਸਾਈਨ ਹੋ ਗਏ ਅਫਸਰਾਂ ਦੇ, ਬਹੱਤਰ ਘੰਟੇ ਉਹਨਾਂ ਦੇ ਸ਼ੁਰੂ ਹੋ ਗਏ ਜੀ।
ਹੂੰ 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 ਹੂੰ
ਹੁਣ ਦੇਖਦੇ ਹਾਂ ਵੀ ਮੰਡੇ ਨੂੰ ਕੀ ਬਣਦਾ, ਜਾਂ ਸੋਮਵਾਰ ਨੂੰ ਤੋਂ ਪਹਿਲਾਂ ਇਹ ਆਪਦੀ ਜਗ੍ਹਾ ਖਾਲੀ ਕਰਨਗੇ ਜਾਂ ਫਿਰ ਪ੍ਰਸ਼ਾਸਨ ਕਰੂਗਾ, ਤੇ ਪ੍ਰਸ਼ਾਸਨ ਫਿਰ ਆਪਦੇ ਹਿਸਾਬ ਨਾਲ ਕਰੂਗਾ।
ਉਹ ਕੋਰਟ 'ਚ ਵੀ ਜਾ ਸਕਦੇ ਆ?
ਕੋਰਟ 'ਚ ਕਿਵੇਂ ਜਾਣਗੇ ਜੀ, ਜਦੋਂ ਇਹਨਾਂ ਕੋਲ ਐਨਓਸੀ ਹੈ ਨਹੀਂ, ਨਾ ਨਹਿਰੀ ਦੀ ਤੇ ਨਾ ਜੰਗਲਾਤ ਦੀ। ਸਰ ਨਾ ਨਾ ਸਰ, ਜਦੋਂ ਨਕਸ਼ਾ ਪਾਸ ਕਰਾਇਆ ਨਾ, ਉਸ ਵੇਲੇ ਰਿਸ਼ਵਤ ਵੀਹ ਲੱਖ ਰੁਪਇਆ ਰਿਸ਼ਵਤ ਦਿੱਤੀ ਸੀ ਇਹਨਾਂ ਨੇ ਐਸਡੀਓ ਨੂੰ, ਹਨਾ।
ਅੱਛਾ, ਐਨ ਓ ਸੀ ਹੈ ਨਹੀਂ। ਹੂੰ ਓਕੇ।
ਉਹ ਹੁਣ ਐਕਸੀਅਨ ਬਣ ਗਿਆ ਸੀ, ਜਿਹੜਾ ਸਾਡੀ ਇਨਕੁਆਇਰੀਆਂ ਬਠਿੰਡਿਓ ਮੋੜਦਾ ਸੀ।
ਹੂੰ ਵੱਡਾ ਦੋਸ਼ ਆ ਜੀ ਇਹ।
ਬਿਲਕੁਲ, ਮੈਂ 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 ਅਖਬਾਰਾਂ 'ਚ ਲਿਖ ਚੁੱਕਿਆ ਜੀ, ਮੇਰੇ ਪ੍ਰੈਸ ਨੋਟਿਸ ਦੇ ਵਿੱਚ ਜਾ ਰਿਹਾ ਵੀ ਪੈਸੇ ਲੈ ਕੇ ਇਹਨਾਂ ਨੇ ਕਰਾਇਆ।
ਹੂੰ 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 ਓਕੇ।
ਤੁਸੀਂ ਆਪ ਦੱਸੋ ਬਾਈ, ਕੋਈ ਕਿਸੇ ਨੇ ਕੋਈ ਬਿਲਡਿੰਗ ਬਣਾਉਣੀ, ਘਰ ਬਣਾਉਣਾ, ਤੁਸੀਂ ਘਰ ਬਣਾਉਣਾ ਬਗੈਰ ਐਨਓਸੀ ਦੇ ਬਣਾ ਲਓਗੇ ਅੱਜ ਦੀ ਡੇਟ 'ਚ?
ਨਹੀਂ ਬਣ ਨਹੀਂ ਬਣਦਾ।
ਇਹ ਏਡੀ ਵੱਡੀ ਬਿਲਡਿੰਗ ਬਣਾਈ ਫਿਰਦੇ ਕਰੋੜਾਂ ਦੀ, ਨਾ ਜੰਗਲਾਤ ਦੀ ਐਨਓਸੀ ਇਹਨਾਂ ਕੋਲ, ਨਾ ਇਹਨਾਂ ਕੋਲ ਆਪਣਾ ਨਹਿਰੀ ਵਿਭਾਗ ਦੀ ਐਨਓਸੀ ਹੈ।
ਹੂੰ
ਇਹਨਾਂ ਦੋਨਾਂ ਐਨਓਸੀ ਤੋਂ ਬਗੈਰ ਕਿਵੇਂ ਏਡੀ ਵੱਡੀ ਬਿਲਡਿੰਗ ਬਣ ਗਈ? ਇਹਦਾ ਮਤਲਬ ਬਾਈ ਜੀ ਕੋਈ ਕੋਈ ਗਾਂਧੀ ਜੀ ਦੀ ਸਿਫਾਰਿਸ਼ ਚੱਲੀ ਹੈ। ਜੇ ਗਾਂਧੀ ਜੀ ਦੀ ਸਿਫਾਰਿਸ਼ ਚੱਲੀ ਹੈ ਤੇ ਜੀ ਫੇਰ ਹੀ ਬਣੀ ਹੈ।
ਤੇ ਜੇ ਤੇ ਜੇ ਗਾਂਧੀ ਜੀ ਦੀ ਸਿਫਾਰਿਸ਼ ਫੇਰ ਚੱਲ ਗਈ ਤੇ ਅਮ, ਜਿਹੜਾ
ਨਹੀਂ, ਹੁਣ ਤਾਂ ਜੀ ਸਾਨੂੰ ਪਤਾ ਲੱਗ ਗਿਆ ਨਾ, ਹੁਣ ਨਹੀਂ ਅਸੀਂ ਚੱਲਣ ਦਿੰਦੇ। ਹੁਣ ਤਾਂ ਫਿਰ ਅਸੀਂ ਹਾਈ ਕੋਰਟ ਵਿਖਾਵਾਂਗੇ ਜਿਨ੍ਹਾਂ ਦੇ ਉਹਨਾਂ ਨੇ ਗਾਂਧੀ ਜੀ ਦੀ ਸਿਫਾਰਿਸ਼ ਮੰਨੀ।
ਠੀਕ।
ਹਾਂ, ਫਿਰ ਤਾਂ ਅਸੀਂ ਹਾਈ ਕੋਰਟ ਵਿਖਾਵਾਂਗੇ ਇਹਨਾਂ ਨੂੰ।
ਠੀਕ ਹੈ।
ਆ ਪੂਰੇ ਬਣੇ ਤਣਿਆਂ ਨੂੰ, ਨਹਿਰੀ ਵਿਭਾਗ ਵਾਲਿਆਂ ਨੂੰ ਵੀ, ਜੰਗਲਾਤ ਵਾਲਿਆਂ ਨੂੰ ਵੀ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹਨਾਂ ਨੂੰ ਕਹਿ ਰਿਹਾ ਵੀ ਬੰਦੇ ਬਣ ਜਾਓ। ਜਿਹੜੇ ਤੁਸੀਂ ਹਰਕਤਾਂ ਕਰਦੇ ਹੋ, ਸਾਨੂੰ ਸਾਰਾ ਕੁਝ ਪਤਾ ਹੈ। ਤੁਹਾਨੂੰ ਅਸੀਂ ਬਖਸ਼ਣਾ ਨਹੀਂ। ਤੁਹਾਨੂੰ ਹਾਈ ਕੋਰਟ, ਭਾਵੇਂ ਤੁਸੀਂ ਰਿਟਾਇਰ ਹੋ ਜਾਓ, ਤੁਹਾਨੂੰ ਬਾਈ ਨੇਮ ਹਾਈ ਕੋਰਟ ਲੈ ਕੇ ਜਾਵਾਂਗੇ, ਜਿਹੜੇ ਮੌਜੂਦਾ ਤੁਸੀਂ ਅਫਸਰ ਹੁਣ ਬੈਠੇ ਹੋ, ਕਿਉਂਕਿ ਅਸੀਂ ਤਿੰਨ ਸਾਲਾਂ ਤੋਂ ਤੁਹਾਨੂੰ ਰਿਕੁਐਸਟ ਕਰ ਰਹੇ ਹਾਂ ਵੀ ਇਸ ਤੇ ਕਾਰਵਾਈ ਕਰੋ, ਨਹਿਰੀ ਵਾਲਿਆਂ ਨੂੰ ਵੀ, ਜੰਗਲਾਤ ਵਾਲਿਆਂ ਨੂੰ ਵੀ।
ਠੀਕ
ਹੈ ਨਾ? ਤੁਹਾਨੂੰ ਬਾਈ ਨੇਮ ਲੈ ਕੇ ਚੱਲਾਂਗੇ, ਭਾਵੇਂ ਜਿੱਥੇ ਮਰਜ਼ੀ ਭੱਜੋ, ਭਾਵੇਂ ਇੰਡੀਆ ਛੱਡ ਕੇ ਕੈਨੇਡਾ ਜਾ ਵੜਿਓ, ਬਾਈ ਨੇਮ ਤੁਹਾਨੂੰ ਅਸੀਂ ਹਾਈ ਕੋਰਟ ਲੈ ਕੇ ਜਾਵਾਂਗੇ।
ਠੀਕ ਹੈ, ਠੀਕ ਹੈ। ਸੋ ਸਾਹਿਬ, ਮ- ਉਮੀਦ ਹੈ ਵੀ ਮੋਗਾ ਸ਼ਹਿਰ ਦੇ ਵਾਸੀਆਂ ਨੂੰ ਤੇ ਜਿਹੜੇ ਇਸ ਲਿੰਕ ਰੋਡ ਤੇ ਲੱਗਦੇ ਪਿੰਡਾਂ ਦੇ ਲੋਕਾਂ ਨੂੰ ਤੁਹਾਡੇ ਇਸ ਕਦਮ ਦੇ ਨਾਲ ਜਾਂ ਇਸ ਉਪਰਾਲੇ ਦੇ ਨਾਲ ਕਾਫੀ ਰਾਹਤ ਮਿਲੂਗੀ।
ਬਿਲਕੁਲ ਜੀ, ਮੈਂ ਤਾਂ ਹੁਣ ਧੰਨਵਾਦ ਹੀ ਕਰਦਾ ਜੀ ਸੀਐਮ ਸਾਹਿਬ ਦਾ ਵੀ, ਉਹਨਾਂ ਨੇ ਤੁਰੰਤ ਐਕਸ਼ਨ ਲਿਆ, ਉਹਨਾਂ ਦੀ ਟੀਮ ਨੇ। ਸਾਰੀਆਂ ਚਿੱਠੀਆਂ ਉੱਪਰੋਂ ਵਾਪਸ ਆਈਆਂ ਜੀ ਮੋਗੇ। ਡੀਸੀ ਸਾਹਿਬ ਨੇ ਬਹੁਤ ਵਧੀਆ ਐਕਸ਼ਨ ਲਿਆ, ਏਡੀਸੀ ਭੈਣ ਜੀ ਨੇ ਆਪਣੇ ਚਾਰੂਮਿਤਾ ਜੀ, ਉਹਨਾਂ ਨੇ ਬਹੁਤ ਵਧੀਆ ਐਕਸ਼ਨ ਲਿਆ। ਔਰ ਹੁਣ ਦੇਖੋ ਜੀ, ਅੱਗੇ ਤਾਂ ਹੁਣ ਬਹੱਤਰ ਘੰਟੇ ਬਾਅਦ ਹੀ ਪਤਾ ਲੱਗਣਾ ਕਿ ਵੀ ਹੁਣ ਉੱਠ ਕੇਸ ਕਰਵਟ ਪੈਂਦਾ ਹੈ ਜੀ।
ਬਣਦਾ। ਊਠ ਕੈਸੇ ਕਰਵਟ ਬੈਠਦਾ। ਠੀਕ ਹੈ, thank you sir.
ਧੰਨਵਾਦ ਜੀ।